ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੇ ਗ੍ਰਾਮਰ ਦਾ ਟੌਪਿਕ ਹੈ, ਪੰਜਾਬੀ ਵਿਆਕਰਨ ਦਾ ਟੌਪਿਕ ਹੈ ਸਬੰਧਕ। ਜਿਹੜੇ ਸ਼ਬਦ ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਸੰਬੰਧ ਪੈਦਾ ਕਰਨ ਜਾਂ ਸੰਬੰਧ ਪ੍ਰਗਟ ਕਰਨ, ਉਹਨਾਂ ਨੂੰ ਸਬੰਧਕ ਕਿਹਾ ਜਾਂਦਾ ਹੈ। ਟੋਟਲ ਮਿਲਾ ਕੇ ਮੈਂ ਤੁਹਾਨੂੰ ਇੱਕ ਸੌਖੀ ਪਰਿਭਾਸ਼ਾ ਦੱਸ ਦੇਣਾ, ਜਿਹੜਾ ਕਿ ਇੱਕ ਵਾਕ ਦਾ ਦੂਜੇ ਵਾਕ ਦੇ ਦਾ, ਇੱਕ ਸ਼ਬਦ ਦਾ ਦੂਜੇ ਸ਼ਬਦ ਨਾਲ ਮਿਲ ਕੇ ਉਸ ਦਾ ਰੀਅਲ ਮਤਲਬ ਕੱਢਣ ਜਾਂ ਉਸ ਨੂੰ ਪੂਰਾ ਕਰਨ, ਉਸ ਨੂੰ ਕਹਿੰਦੇ ਨੇ ਸਬੰਧਕ। ਜਿਹੜੇ ਸੰਬੰਧ ਪੈਦਾ ਕਰਨ, ਸੀਰੀਅਸਲੀ ਇੱਕ ਲਾਈਨ 'ਚ ਆਨਸਰ ਦੇਵਾਂ, ਜਿਹੜੇ ਸ਼ਬਦਾਂ, ਵਾਕਾਂ, ਨਾਮ, ਪੜਨਾਮ ਸ਼ਬਦਾਂ ਨਾਲ ਮਿਲ ਕੇ ਵਾਕ ਦਾ ਮਤਲਬ ਸਹੀ ਕਰਦਾ ਜਾਂ ਸੰਬੰਧ ਪੈਦਾ ਕਰਦਾ, ਉਸ ਨੂੰ ਕੀ ਕਹਿੰਦੇ ਆ? ਸਬੰਧਕ। ਇਹ ਪੈਨ ਰਾਮ ਦਾ ਹੈ, ਇਹ ਪੈਨ ਰਾਮ ਹੈ, ਕੁਛ ਪਦ ਵਾਕ ਬਣਿਆ ਨਹੀਂ, ਜੇ ਦਾ ਲੱਗਿਆ ਕੀ ਹੈ? ਉਹ ਸਬੰਧਕ। ਧੰਨੇ ਦੀ ਮੱਝ ਕਾਲੇ ਰੰਗ ਦੀ ਹੈ, ਮੱਝ ਕਾਲੇ ਰੰਗ ਦੀ ਹੈ, ਪਤਾ ਲੱਗਿਆ ਵੀ ਕਿਹਦੀ ਹੈ? ਨਹੀਂ। ਧੰਨੇ ਦੀ, ਦੀ ਹੋ ਗਿਆ, ਸੰਬੰਧ ਪੈਦਾ ਕੀਤਾ। ਠੀਕ ਹੈ। ਗਾਇਤਰੀ ਕੋਲ ਇੱਕ ਕੈਮਰਾ ਹੈ। ਗੀਤਾ ਦੇ ਵਾਲ ਬਹੁਤ ਲੰਬੇ ਹਨ। ਗੀਤਾ ਦੇ ਵਾਲ, ਦੇ ਕੀ ਹੋ ਗਿਆ? ਦਾ, ਦੀ, ਕੋਲ, ਦੇ, ਇਹ ਸਾਰੇ ਸ਼ਬਦ ਕੀ ਨੇ? ਸੰਬੰਧਕ ਨੇ। ਠੀਕ ਹੈ। ਹੋਰ ਕਿਹੜੇ ਕਿਹੜੇ ਸੰਬੰਧਕ ਨੇ ਪੜ੍ਹਦੇ ਹਾਂ। ਨਾਲ, ਤੋਂ, ਉੱਪਰ, ਤੱਕ, ਤੋੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਸਾਹਿਤ, ਪਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹੀਂ, ਦੁਆਰਾ। ਠੀਕ ਹੈ। ਇਹ ਪੱਤਰ ਗੀਤਾ ਦੁਆਰਾ ਲਿਖਿਆ ਗਿਆ ਹੈ, ਇਹ ਪੱਤਰ ਲਿਖਿਆ ਗਿਆ, ਪਤਾ ਨਹੀਂ ਦੁਆਰਾ ਲਿਖਿਆ ਗਿਆ ਹੈ। ਮੈਂ ਉਸ ਰਾਹੀਂ ਹੀ ਜਾਵਾਂਗਾ, ਉਸ ਰਾਹੀਂ ਹੀ ਮੈਂ ਜਾਵਾਂਗਾ, ਕੁਛ ਬਣਿਆ ਨਹੀਂ, ਉਸ ਰਾਹੀਂ ਜਾਵਾਂਗਾ। ਮੈਂ ਕੁਝ ਕੁ ਸ਼ਬਦ ਇਸਤੇਮਾਲ ਕਰਕੇ ਤੁਹਾਨੂੰ ਨਵੇਂ ਵਾਕ ਬਣਾਉਣ ਦੀ ਕੋਸ਼ਿਸ਼ ਕਰਾਂ ਤਾਂ ਜੋ ਤੁਹਾਨੂੰ ਸਮਝ ਲੱਗੇ। ਮੇਨ ਮੋਟਿਵ ਹੈ ਤੁਹਾਨੂੰ ਸਮਝ ਲੱਗਣ ਦਾ, ਚਾਹੇ ਉਹ ਮੇਰੀ ਪਰਿਭਾਸ਼ਾ ਨਾਲ ਲੱਗ ਰਿਹਾ, ਚਾਹੇ ਬੁੱਕ ਬੁੱਕਲਿਸ਼ ਲੈਂਗੁਏਜ ਨਾਲ ਲੱਗ ਰਿਹਾ। ਠੀਕ ਹੈ। ਮੇਨ ਮੋਟਿਵ ਹੈ ਸਮਝਣ ਦਾ, ਕਿਉਂਕਿ ਅਸੀਂ ਪੜ੍ਹ ਰਹੇ ਹਾਂ ਗ੍ਰਾਮਰ। ਸੰਬੰਧਕ ਦੋ ਪ੍ਰਕਾਰ ਦੇ ਹੁੰਦੇ ਨੇ, ਫਲੋ ਚਾਰਟ ਬਣਾਇਆ ਹੋਇਆ, ਸੰਬੰਧਕ ਪੂਰਨ ਸੰਬੰਧਕ, ਅਪੂਰਨ ਸੰਬੰਧਕ। ਸੰਬੰਧਕ ਦੋ ਪ੍ਰਕਾਰ ਦੇ ਨੇ, ਪੂਰਨ ਤੇ ਅਪੂਰਨ। ਅਸੀਂ ਪੂਰਨ ਬਾਰੇ ਪੜ੍ਹਦੇ ਹਾਂ। ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ ਉਹਨਾਂ ਨੂੰ ਪੂਰਕ, ਜਿਹੜੇ ਕਿ ਇਕੱਲੇ ਸੰਬੰਧਕ ਦਾ ਕੰਮ ਕਰਦੇ ਨੇ ਜਿਹੜੇ ਸ਼ਬਦ, ਜਿਵੇਂ ਕਿ ਰਾਜੂ ਦਾ ਵੇਟ ਬੈਟ ਵਧੀਆ ਹੈ, ਰਾਜੂ ਦਾ ਬੈਟ ਮਤਲਬ ਬੱਲਾ ਵਧੀਆ ਹੈ, ਕੱਲ੍ਹ ਭਾਰਤ ਦਾ ਮੈਚ ਪਾਕਿਸਤਾਨ ਦੇ ਨਾਲ ਹੈ। ਇਹ ਜਿਹੜੇ ਸ਼ਬਦ ਨੇ ਉਹ ਸੰਬੰਧਕ ਦਾ ਕੰਮ ਕਰਦੇ ਆ, ਲੇਕਿਨ ਪੂਰਕ ਸੌਰੀ ਪੂਰਨ ਸੰਬੰਧਕ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ, ਸੰਬੰਧਕ ਕਿਹਾ ਜਾਂਦਾ। ਅਪੂਰਨ ਕਿਹੜੇ ਹੁੰਦੇ ਆ? ਫਿਰ ਸਾਨੂੰ ਚੰਗੀ ਤਰ੍ਹਾਂ ਸਮਝ ਲੱਗੂ ਵੀ ਫਰਕ ਕੀ ਹੈ। ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰਨ, ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਾਉਣ। ਜਿਹੜੇ ਤੇ ਇਕੱਲੇ ਸੰਬੰਧਕ ਹੁੰਦੇ ਆ ਸ਼ਬਦ, ਉਹਨੂੰ ਕਹਿੰਦੇ ਨੇ ਪੂਰਨ। ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਪੈਦਾ ਨਾ ਕਰਨ, ਕੰਮ ਨਾ ਕਰਨ, ਉਹ ਪੂਰਨ ਸੰਬੰਧਕ ਨਾਲ ਮਿਲ ਕੇ ਕਰਨ, ਉਹਨਾਂ ਨੂੰ ਅਪੂਰਨ ਸੰਬੰਧਕ ਕਿਹਾ ਜਾਂਦਾ। ਹੁਣ ਐਗਜ਼ਾਮਪਲ ਪੜ੍ਹਦੇ ਹਾਂ। ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਤੁਹਾਡੀ ਸੀਟ ਮੇਰੇ ਤੋਂ ਪਰੇ ਹੈ। ਕੋਲ, ਪਰੇ ਦੋਨੇ ਅਪੂਰਨ ਸ਼ਬਦ ਨੇ, ਸੌਰੀ ਸੰਬੰਧਕ ਨੇ। ਠੀਕ ਹੈ। ਇਹ ਪੈਨ ਰਾਮ ਦਾ ਹੈ, ਇਹ ਪੈਨ ਰਾਮ ਦਾ ਹੈ। ਠੀਕ ਹੈ।
ਇਹ ਪੈਨ ਰਾਮ ਦਾ ਹੈ ਦੀ ਥਾਂ ਤੇ ਇਹ ਪੈਨ ਰਾਮ ਦਾ ਹੈ। ਠੀਕ ਹੈ, ਦੇਖੋ ਨਾ ਹੋਣ ਦੇ ਵਾਕਾਂ ਦਾ ਕੋਈ ਅਰਥ ਹੀ ਨਹੀਂ ਰਹਿ ਗਿਆ। ਜੇ ਅਸੀਂ ਕਹਿ ਰਹੇ ਹਾਂ, ਜਿਵੇਂ ਅਸੀਂ ਕੋਲ ਤੇ ਪਰੇ ਪੜ੍ਹਿਆ, ਜੇ ਕੋਲ ਤੇ ਪਰੇ ਸ਼ਬਦ ਨਾ ਹੋਵੇ ਤਾਂ ਵਾਕ ਦਾ ਕੋਈ ਮਤਲਬ ਨਹੀਂ ਬਣ ਰਿਹਾ। ਇਹ ਉਸ ਚੀਜ਼ ਦਾ ਇੱਥੇ ਗਿਆਨ ਕਰਵਾ ਰਿਹਾ। ਫਿਰ ਆਪ ਅਸੀਂ ਦੁਬਾਰਾ ਪੜ੍ਹ ਲੈਂਦੇ ਹਾਂ। ਪੂਰਨ ਸਬੰਧਕ ਹੁੰਦੇ ਆ ਜਿਹੜੇ ਸ਼ਬਦ ਇਕੱਲੇ ਹੀ ਸਬੰਧਕ ਦਾ ਕੰਮ ਕਰਨ, ਉਹਨਾਂ ਨੂੰ ਪੂਰਨ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਇਕੱਲੇ ਸਬੰਧਕ ਦਾ ਕੰਮ ਨਾ ਕਰਨ, ਉਹ ਪੂਰਨ ਨਾ ਮਿਲ ਕੇ ਕਰਨ, ਉਹਨਾਂ ਨੂੰ ਅਪੂਰਨ। ਬਹੁਤ ਸੌਖੀ ਪਰਿਭਾਸ਼ਾ ਦੇਤੀ ਨਾ ਤੁਹਾਨੂੰ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪਲੇਲਿਸਟ ਨੂੰ ਫੋਲੋ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ 'ਚ, ਧੰਨਵਾਦ।